ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਮੋਹਾਲੀ ਦੇ ਨੇੜੇ ਜਮੀਨ ਹੀ ਜਮੀਨ ਵਿਕਾਊ ਹੈ ਜੀ। ਸ਼ੇਖਣ ਮਾਜਰਾ ਸਵਾ ਤਿੰਨ ਕਨਾਲਾਂ, ਨੇੜੇ ਪੀ ਆਰ ਬਾਰਾਂ ਰੋਡ, ਰੇਟ ਸਵਾ ਤਿੰਨ ਕਰੋੜ ਕਿੱਲੇ ਦੇ ਹਿਸਾਬ ਨਾਲ। ਰਾਏਪੁਰ ਸਾਢੇ ਤਿੰਨ ਕਨਾਲਾਂ, ਰੇਟ ਸਵਾ ਤਿੰਨ ਕਰੋੜ ਪਰ ਏਕੜ। ਧੀਰਪੁਰ ਚਾਰ ਕਨਾਲਾਂ, ਲਿੰਕ ਰੋਡ ਤੋਂ ਇੱਕ ਕਿੱਲਾ ਪਿੱਛੇ, ਰੇਟ ਹੈਗਾ ਸਵਾ ਤਿੰਨ ਕਰੋੜ ਪਰ ਏਕੜ। ਧੀਰਪੁਰ ਚਾਰ ਕਨਾਲਾਂ, ਲਿੰਕ ਰੋਡ ਤੋਂ ਇੱਕ ਕਿੱਲਾ ਪਿੱਛੇ, ਰੇਟ ਚਾਲੀ ਲੱਖ ਕਨਾਲ ਦਾ। ਗੋਬਿੰਦਗੜ੍ਹ ਡੇਢ ਏਕੜ, ਨੇੜੇ ਰਿੰਗ ਰੋਡ, ਰੇਟ ਦੋ ਕਰੋੜ ਅੱਸੀ ਲੱਖ ਏਕੜ ਦਾ। ਸ਼ਾਮਪੁਰ ਡੇਢ ਏਕੜ, ਲਿੰਕ ਰੋਡ ਦਾ ਫਰੰਟ, ਰੇਟ ਤਿੰਨ ਕਰੋੜ ਪਰ ਏਕੜ। ਗਿੱਗਾ ਮਾਜਰਾ ਤੇਰਾਂ ਕਨਾਲਾਂ, ਰੇਟ ਸਵਾ ਦੋ ਕਰੋੜ ਪਰ ਏਕੜ। ਪਵਾਲਾ ਸਾਢੇ ਤਿੰਨ ਏਕੜ, ਰੋਡ ਦਾ ਫਰੰਟ, ਰੇਟ ਡੇਢ ਕਰੋੜ ਪਰ ਏਕੜ। ਟੇਲਪੁਰ ਢਾਈ ਕਨਾਲਾਂ, ਨੇੜੇ ਰਿੰਗ ਰੋਡ, ਰੇਟ ਪੰਤਾਲੀ ਲੱਖ ਕਨਾਲ ਦਾ। ਪਚਾਨਵੇਂ ਛੇ ਸੌ ਸਤਾਨਵੇਂ ਅਠਾਨਵੇਂ ਇੱਕ ਸੌ ਛਿਆਸੀ, ਪਚਾਨਵੇਂ ਛੇ ਸੌ ਸਤਾਨਵੇਂ ਅਠਾਨਵੇਂ ਇੱਕ ਸੌ ਛਿਆਸੀ, ਇਸ ਨੰਬਰ ਤੇ ਸੰਪਰਕ ਕਰੋ ਤੇ ਜ਼ਮੀਨਾਂ ਹੀ ਜ਼ਮੀਨਾਂ ਖਰੀਦੋ। ਟਰੈਕਟਰ ਵਿਕਾਊ ਹੈ ਜੀ, ਪਾਵਰ ਟਰੈਕ ਚਾਰ ਸੌ ਪੰਤਾਲੀ, ਦੋ ਹਜ਼ਾਰ ਛੇ ਮਾਡਲ ਹੈ ਜੀ, ਡਬਲ ਕਲੱਚ, ਪਚਾਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਦਾ ਓਕੇ, ਰੇਟ ਦੋ ਲੱਖ ਚਾਲੀ ਹਜ਼ਾਰ, ਏਰੀਆ ਮਾਨਸਾ, ਪਚੱਤਰ ਅੱਠ ਸੌ ਨੱਬੇ ਸੋਲਾਂ ਤਿੰਨ ਸੌ ਚੁਤਾਲੀ। ਦੂਜਾ ਨੰਬਰ ਹੈ ਜੀ ਛਿਹੱਤਰ ਨੌ ਸੌ ਸਤਾਹਠ ਪੈਂਹਠ ਅੱਠ ਸੌ ਪਚਵੰਜਾ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਪਾਵਰ ਟਰੈਕ ਚਾਰ ਸੌ ਪੰਤਾਲੀ ਟਰੈਕਟਰ ਦੋ ਹਜ਼ਾਰ ਛੇ ਮਾਡਲ ਦੋ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਫੋਰਡ ਛੱਤੀ ਸੌ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਪਚਾਨਵੇਂ ਮਾਡਲ, ਇੰਜਨ ਗੇਅਰ ਦਾ ਓਕੇ ਹੈ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਏਰੀਆ ਧੂਰਕੋਟ, ਰਨ ਸਿੰਘ, ਮੋਗਾ। ਨੜਿਨਵੇਂ ਇੱਕ ਸੌ ਤਰਤਾਲੀ ਪਚੱਤਰ ਛੇ ਸੌ ਨੌ, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਡਬਲ bed ਬਾਕਸ ਵਿਕਾਊ ਹੈ ਜੀ, ਡਬਲ bed ਬਾਕਸ ਵਿਕਾਊ ਹੈ ਜੀ, ਰੇਟ ਹੈ ਛੱਬੀ ਹਜ਼ਾਰ ਪੰਜ ਸੌ, ਏਰੀਆ ਪਿੰਡ ਗੈਸਪੁਰ, ਨੇੜੇ ਗਵਰਨਮੈਂਟ ਸਕੂਲ, ਲੁਧਿਆਣਾ। ਅਠਾਨਵੇਂ ਇੱਕ ਸੌ ਸਤਵੰਜਾ ਪੈਂਤੀ ਛੇ ਸੌ ਚੁਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਟਾਟਾ ਮਾਂਝਾ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਗਿਆਰਾਂ ਮਾਡਲ, ਏਰੀਆ ਬਠਿੰਡਾ। ਇਸ ਵੀਰ ਨੇ ਕੈਨੇਡਾ ਜਾਣਾ ਜੀ, ਇਸ ਕਰਕੇ ਗੱਡੀ ਸੇਲ ਕਰਨੀ ਹੈ। ਇੱਕ ਲੱਖ ਬੱਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਗਿਆਰਾਂ ਮਾਡਲ ਹੈ ਗੱਡੀ, ਬਠਿੰਡੇ ਗੱਡੀ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਬਾਕੀ ਕੰਡੀਸ਼ਨ ਵੀਡੀਓ 'ਚ ਵੀ ਦੇਖ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਪਚਾਸੀ ਸੱਤ ਸੌ ਬਵੰਜਾ ਚੌਦਾਂ ਹਜ਼ਾਰ, ਪਚਾਸੀ ਸੱਤ ਸੌ ਬਵੰਜਾ ਚੌਦਾਂ ਹਜ਼ਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਇੱਕ ਲੱਖ ਬੱਤੀ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ।
ਛੇ ਮਰਲੇ ਦਾ plot ਵਿਕਾਊ ਹੈ ਜੀ, ਨੇੜੇ I T I Batala. Rate ਹੈ ਸੱਤ ਲੱਖ ਵੀਹ ਹਜ਼ਾਰ, ਸੱਤ ਲੱਖ ਵੀਹ ਹਜ਼ਾਰ ਰੁਪਏ ਰੇਟ ਮੰਗਿਆ। ਛੇ ਮਰਲੇ ਦਾ plot ਵਿਕਾਊ ਹੈ ਜੀ। ਅਠੱਤਰ ਅੱਠ ਸੌ ਉਨਾਨਵੇਂ ਚੌਵੀ ਇੱਕ ਸੌ ਸਤਾਸੀ, ਅਠੱਤਰ ਅੱਠ ਸੌ ਉਨਾਨਵੇਂ ਚੌਵੀ ਇੱਕ ਸੌ ਸਤਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੇ ਮਰਲੇ ਦਾ plot ਸੱਤ ਲੱਖ ਵੀਹ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਜੀ। ਬਾਹਰ ਜਾਣਾ ਜੀ, ਇਸ ਕਰਕੇ ਵੇਚ ਰਹੇ ਨੇ ਮਰਸੀਡੀਜ਼ ਬੈਂਜ ਗੱਡੀ, ਦੋ ਹਜ਼ਾਰ ਪੰਦਰਾਂ ਮਾਡਲ, ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ, V I P number, sunroof, area Fatehgarh Sahib. Rate ਵੀਰ ਨੇ ਦੱਸਣੀ ਜੀ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਬਾਕੀ ਗੱਡੀ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, ਛਿਆਸੀ ਨੌ ਸੌ ਛਿਆਨਵੇਂ ਤਿੰਨ ਜ਼ੀਰੋ ਉਨਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਇਹਦੇ ਬਾਰੇ ਸਾਰੀ ਜਾਣਕਾਰੀ ਲੈ ਕੇ, ਰੇਟ ਵਗੈਰਾ ਪੁੱਛ ਕੇ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ।
ਜੌਨ ਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਚੌਦਾਂ ਮਾਡਲ, ਬੰਗਾਲ ਨੰਬਰ, ਆਰ ਸੀ ਮਿਲ ਜੂਗੀ। ਰੇਟ ਦੋ ਲੱਖ ਪਚਾਸੀ ਹਜ਼ਾਰ, ਏਰੀਆ ਸਰਦੂਲਗੜ੍ਹ ਮਾਨਸਾ। ਅਠਾਨਵੇਂ ਸੱਤ ਸੌ ਸੱਤਰ ਵੀਹ ਦੋ ਸੌ ਸਤਾਸੀ, ਅਠਾਨਵੇਂ ਸੱਤ ਸੌ ਸੱਤਰ ਵੀਹ ਦੋ ਸੌ ਸਤਾਸੀ, ਇਸ ਨੰਬਰ ਤੇ ਫੋਨ ਕਰਕੇ ਜੌਨ ਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਦੋ ਹਜ਼ਾਰ ਚੌਦਾਂ ਮਾਡਲ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕਿ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਮਹਿੰਦਰਾ ਪੰਜ ਸੌ ਪਚਾਸੀ ਟਰੈਕਟਰ ਵਿਕਾਊ ਆ, ਡਬਲ ਕਲੱਚ, ਉੱਨੀ ਸੌ ਨੜਿਨਵੇਂ ਮਾਡਲ, ਏਰੀਆ ਧਾਰੀਵਾਲ ਗੁਰਦਾਸਪੁਰ, ਹੈਵੀ ਬੰਪਰ ਲੱਗਿਆ, ਪੰਜਾਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਦੋ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਰੱਖੇ ਗਿਆ। ਉੱਨੀ ਸੌ ਨੜਿਨਵੇਂ ਮਾਡਲ, ਡਬਲ ਕਲੱਚ, ਮਹਿੰਦਰਾ ਪੰਜ ਸੌ ਪਚਾਸੀ ਟਰੈਕਟਰ ਵਿਕਾਊ ਹੈ ਜੀ। ਇਕਿਆਸੀ ਚਾਰ ਸੌ ਅਠਾਹਠ ਅਠਾਈ ਸੱਤ ਸੌ ਚੁਤਾਲੀ, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਪੰਜ ਸੌ ਪਚਾਸੀ ਟਰੈਕਟਰ ਤੁਸੀਂ ਦੋ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ। ਜ਼ਮੀਨ ਤੇ ਘਰ ਵਿਕਾਊ ਆ, ਦੋ ਏਕੜ ਜ਼ਮੀਨ ਲਿੰਕ ਰੋਡ ਤੇ, ਵਿੱਚ ਮੋਟਰ, ਘਰ ਵਿੱਚ ਚਾਰ ਕਮਰੇ, ਮੇਨ ਰੋਡ ਤੋਂ ਦੋ ਸੌ ਮੀਟਰ ਅੰਦਰ। ਜ਼ਮੀਨ ਦਾ ਠੇਕਾ ਸੱਤਰ ਅੱਸੀ ਹਜ਼ਾਰ, ਏਰੀਆ ਪਾਤੜਾਂ ਪਟਿਆਲਾ, ਕੋਈ ਮਾਰ ਨਹੀਂ, ਸਾਫ ਸੁਥਰਾ ਟੱਕ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਅਠੱਤਰ ਅੱਠ ਸੌ ਬਾਨਵੇਂ ਇਕਤਾਲੀ ਜ਼ੀਰੋ ਉਣੰਜਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਅਤੇ ਘਰ ਹੈ ਜਿਹੜਾ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਕੋਠੀ ਵਿਕਾਊ ਹੈ ਜੀ, ਨਵੀਂ ਤਿਆਰ ਕੀਤੀ ਹੋਈ ਹੈ, ਨੇੜੇ ਗੁਰੂ ਰਵਿਦਾਸ ਚੌਂਕ ਗੁਰਦਾਸਪੁਰ, ਚਾਰ ਮਰਲੇ ਜਗ੍ਹਾ ਦੇ ਵਿੱਚ ਬਣੀ ਹੈ, ਫੁੱਲ ਕੰਪਲੀਟ ਹੈ, A to Z ਸਾਰਾ ਕੰਮ ਹੋਇਆ ਜੀ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ। ਚਾਰ ਬੈੱਡਰੂਮ, ਤਿੰਨ ਵਾਸ਼ਰੂਮ, ਡਰਾਇੰਗ ਰੂਮ, ਲੋਬੀ, ਦੋ ਕਿਚਨ। ਰੇਟ ਹੈ ਜੀ ਛਿਆਲੀ ਲੱਖ ਰੁਪਏ, ਛਿਆਲੀ ਲੱਖ ਰੁਪਏ ਰੇਟ ਰੱਖੇ ਗਏ ਜੀ।
ਚਾਰ ਮਰਲੇ ਜਗ੍ਹਾ ਦੇ ਵਿੱਚ ਫੁੱਲ ਕੰਪਲੀਟ ਕੋਠੀ ਬਣੀ ਹੋਈ ਹੈ, ਨਵੀਂ ਪਾਈ ਹੋਈ ਹੈ ਜੀ ਇਹ ਕੋਠੀ। ਛਿਆਲੀ ਲੱਖ ਰੁਪਏ ਰੇਟ ਹੈਗਾ। ਉਨਾਨਵੇਂ ਛੇ ਸੌ ਇਕਿਆਸੀ ਜ਼ੀਰੋ ਜ਼ੀਰੋ ਇੱਕ ਇੱਕ ਅੱਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੋਠੀ ਨੂੰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। WhatsApp ਤੇ Facebook ਗਰੁੱਪਾਂ ਦੇ ਵਿੱਚ, Insta ਤੇ ਤੁਸੀਂ ਜਿੱਥੇ ਮਰਜ਼ੀ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਤੇ ਸ਼ੇਅਰ ਕਰਨ ਵਾਲੇ ਵੀਰ ਕਮੈਂਟਾਂ ਦੇ ਵਿੱਚ ਆਪਦਾ ਨਾਮ, ਏਰੀਆ ਜ਼ਰੂਰ ਦੱਸਣ ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ, ਲਾਈਕ ਕਰਦੇ ਆ ਰਹੇ ਨੇ ਜੀ। ਤੇ ਜਿਹੜੇ ਵੀਰ ਸਪੋਰਟ ਕਰ ਰਹੇ ਨੇ ਚੈਨਲ ਨੂੰ, ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਵੀ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, plot, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਐਸੇ ਹੀ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।